ਬੜਾ ਇੱਕ ਗੰਭੀਰ ਮਸਲਾ ਹੈ, ਜਿਹਨੂੰ ਕਹਿੰਦੇ ਐਕਸਟ੍ਰੀਮ ਵੈਦਰ ਕੰਡੀਸ਼ਨ ਬਹੁਤ ਘੱਟ ਹੁੰਦੀ ਹੈ, ਜਿਹੜੀ ਐਤਕੀ ਦੇਖ ਲਓ ਉੱਤਰਾਖੰਡ, ਹਿਮਾਚਲ ਪ੍ਰਦੇਸ਼ ਤੇ ਪੰਜਾਬ ਦੇ ਅੰਦਰ ਜੋ ਕੁਝ ਵਾਪਰਿਆ ਸਾਰਿਆਂ ਦੇ ਸਾਹਮਣੇ। ਸਰਕਾਰ ਦੀ ਜੋ ਜ਼ਿੰਮੇਵਾਰੀ ਬਣਦੀ ਸੀ, ਉਹਦੇ ਤੇ ਨੁਕਤਾਚੀਨੀ ਕਰਾਂਗੇ। ਪਰ ਅੱਜ ਤਾਂ ਮੈਂ ਸਾਰੇ ਸਾਥੀਆਂ ਨੂੰ ਆਹੀ ਕਹਿਣਾ ਹੈ, ਜਿਸ ਤਰ੍ਹਾਂ ਸਾਰੇ ਸਾਥੀਆਂ ਨੇ ਇੱਥੇ ਵੀ ਗੱਲ ਕਿਹਾ ਵੀ ਜੋ ਸੈਂਟਰ ਮਦਦ ਕਰ ਸਕਦਾ ਹੈ, ਪਹਿਲੀ ਗੱਲ ਉਹਦੇ ਵਾਸਤੇ ਸੁਨੀਲ ਜਾਖੜ ਦੀ ਜਾਂ ਪੰਜਾਬ ਬੀਜੇਪੀ ਦੀ ਪੰਚਾਇਤੀ ਦੀ ਕੋਈ ਲੋੜ ਨਹੀਂ ਸਾਨੂੰ। ਮੋਦੀ ਸਾਹਿਬ ਦਾ, ਸੈਂਟਰ ਦੀ ਸਰਕਾਰ ਦਾ, ਸਾਰਿਆਂ ਦਾ ਅੱਜ ਮੁਲਕ ਹੈ, ਸਾਰਿਆਂ ਵਾਸਤੇ ਇਕੱਠਾ ਇੱਕ ਮੁਲਕ ਹੈ। ਅਸੀਂ ਮੁਲਕ ਦੇ ਉਹਦੇ ਬਸ਼ਿੰਦੇ ਹਾਂ ਤੇ ਜਿੰਨਾ ਕੁ ਹੱਕ ਕਿਸੇ ਦੇ ਬਣਦਾ, ਗੁਜਰਾਤ ਦਾ ਬਣਦਾ, ਓਨਾ ਹੀ ਮੋਦੀ ਸਾਹਿਬ ਦੇ ਉੱਤੇ ਪੰਜਾਬ ਦਾ ਵੀ ਬਣਦਾ ਤੇ ਉਹ ਹੱਕ ਉਹਨਾਂ ਨੇ ਆਪਣੇ ਆਪ ਪੂਰਾ ਕਰ ਦੇਣਾ। ਮੈਂ ਅੱਜ ਚੱਲ ਕੇ ਜਾ ਕੇ ਮੁੱਖ ਮੰਤਰੀ ਸਾਹਿਬ ਨਾਲ ਵੀ ਗੱਲ ਕਰਨੀ ਹੈ, ਪ੍ਰੈਸ ਕਾਨਫਰੰਸ ਵੀ ਰੱਖੀ ਹੈ। ਮੈਂ ਇੱਥੇ ਕੋਈ ਟੂਰਿਜ਼ਮ ਕਰਨ ਨਹੀਂ ਆਇਆ, ਦੇਖ ਕੇ ਫੋਟੋ ਖਿਚਾ ਕੇ ਤੁਰ ਜਾ ਜਿਵੇਂ ਕਿ ਹੱਥ ਉਤਰੀ। ਮੈਂ ਤਾਂ ਲੋਕਾਂ ਨੂੰ ਭਰੋਸਾ ਦੇਣ ਆਇਆ ਵੀ ਕੇਂਦਰ ਸਰਕਾਰ ਕੰਨਿਓ ਕਿਸੇ ਕਿਸਮ ਦੀ ਕਸਰ ਨਹੀਂ ਰਹਿਣ ਦਿੰਦੇ। ਜੋ ਸਾਡਾ ਰੋਲ ਹੈ, ਜਿੰਨੇ ਕੁ ਲਾਇਕ, ਜਿੰਨੇ ਕੁ ਜੋਗੇ ਅਸੀਂ ਆ, ਅਸੀਂ ਕਰਾਂਗੇ। ਪਰ ਸਰਕਾਰ ਜਿਹੜੀ ਪੰਜਾਬ ਦੀ ਸਮੇਂ ਦੀ ਸਰਕਾਰ ਹੈ, ਉਹਨੂੰ ਜਗਾਉਣ ਆਏ ਆ। ਉਹਨੂੰ ਜਾ ਕੇ ਗੱਲ ਕਰਕੇ, ਭਗਵੰਤ ਮਾਨ ਜੀ ਅਜੇ ਵੀ ਜਾਗ ਜੋ, ਕਿਉਂਕਿ ਅਜੇ ਆਹ ਨਿਬੜਿਆ ਨਹੀਂ ਕੰਮ, 4 ਦਿਨ ਹੋਰ ਬਰਸਾਤ ਦਿਖਾ ਰਹੇ ਆ। ਇੱਕ ਭਰੋਸਾ ਦੇਣ ਸਾਰਿਆਂ ਨੂੰ ਆਇਆ ਵੀ ਅਸੀਂ ਸਾਰੇ ਤੁਹਾਡੇ ਨਾਲ ਖੜੇ ਹਾਂ। ਅਸੀਂ ਆਪਦੇ ਰਾਜਨੀਤਿਕ ਕੜਤ ਜਿਹੜੀ ਕਰਨੀ ਬਾਅਦ ਚ ਕਰ ਲਾਂਗੇ। ਅੱਜ ਦੇ ਦਿਨ ਸਾਰਾ ਪੰਜਾਬ ਇਕੱਠਾ ਹੈ। ਇਸੇ ਸੋਚ ਨਾਲ ਭਗਵੰਤ ਮਾਨ ਜੀ ਹੁਣ ਤਾਂ ਇਕੱਠੇ ਹੋ ਕੇ ਕਮਰ ਕਸੇ ਕਰ ਲਓ, ਆਹ ਤਾਂ ਸਾਂਭ ਲਓ ਕਿ ਜਿਵੇਂ ਆ ਕਹਿ ਰਹੇ ਵੀ ਆਹ ਤਾਂ ਪਾਣੀ ਤਾਂ ਨਿਕਲ ਜੂਗਾ, ਸਮੱਸਿਆ ਖਤਮ ਨਹੀਂ ਹੋਣੀ ਸਾਹਿਬ। ਆਹ ਜਿਹੜੀ ਸਿਲਟ ਇਕੱਠੀ ਜਾਂਦੀ ਹੈ, ਸਿਲਟ ਸਦੀਆਂ ਕੱਢ ਦੇਣਗੇ। ਪਹਿਲਾਂ ਵੀ ਹੁੰਦਾ ਰਿਹਾ, ਹੁਣ ਵੀ ਹੋ ਰਿਹਾ। ਸੁੱਤੀ ਰਹੀ ਹੈ ਸਰਕਾਰ, ਜੋ ਕੁਝ ਇਹਨਾਂ ਨੇ ਕਿਹਾ ਨਹੀਂ ਕਿਹਾ, ਉਹ ਸਾਰੀਆਂ ਗੱਲਾਂ ਕਰਾਂਗੇ, ਪਰ ਅੱਜ ਮੌਕਾ ਨਹੀਂ ਸਾਹਿਬ, ਅੱਜ ਤਾਂ ਮੌਕਾ ਸਾਂਭਣ ਦਾ, ਉਹਦੇ ਵਾਸਤੇ ਤੁਹਾਡੇ ਕੋਲ।